ਉਧਰ ਤੁਸੀਂ ਵੀ ਉੱਧਰ ਵਗ ਜਾਓ।
ਇੱਥੇ ਆ। ਬਾਈ, ਇੱਕ ਮਿੰਟ ਉਧਰ ਮਾੜੀ ਰੁਕਿਓ।
ਇੱਥੇ ਮੈਨੂੰ ਥੱਲੇ ਪਾਓ ਇਹਦੇ ਪੈਰਾਂ 'ਚ। ਇਹ ਜੀ, ਇਹ ਜਗਤ ਮਾਤਾ ਅਮਰ ਸ਼ਹੀਦ, ਸਿੱਖੀ ਦੀ ਆਨ ਬਾਨ ਸ਼ਾਨ ਤੇ ਸਿੱਖੀ ਦੀ ਜੁਰਤ, ਐਂਡਲਾ ਲੈਵਲ ਜੁਰਤ ਦਾ ਭਾਈ ਭਾਈ ਸਾਹਿਬ ਭਾਈ ਦਿਲਾਵਰ ਸਿੰਘ ਜੀ ਦੇ ਮਾਤਾ ਜੀ ਨੇ, ਤੇ ਸਾਡੇ ਜਥੇਬੰਦ ਸਾਡੀ ਜਥੇਬੰਦੀ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਣਾ ਵੱਲੋਂ ਮਾਤਾ ਜੀ ਨੂੰ ਸਨਮਾਨ ਭੇਜਿਆ ਗਿਆ ਇਕੱਤੀ ਸੌ ਡਾਲਰ।
ਨੌਜਵਾਨੀ ਬਚਾ ਗਿਆ, ਨੌਜਵਾਨੀ ਬਚਾ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਅਸੀਂ ਅੱਜ ਜੋ ਤੁਰੇ ਫਿਰਦੇ ਆ, ਟੂਰਨਾਮੈਂਟ ਹੁੰਦੇ, ਸਿਰਫ ਤੇ ਸਿਰਫ ਭਾਈ ਦਿਲਾਵਰ ਸਿੰਘ ਜੀ ਦੀ ਸ਼ਹਾਦਤ ਦੇ ਬਦੌਲਤ ਹੋ ਰਹੇ। ਸਾਨੂੰ ਕਿੰਨੇ ਕਰਨ ਦੇਣੇ?
ਉਹ ਨਾ ਹੁੰਦੇ ਤਾਂ
ਸਾਨੂੰ ਖਾ ਜਾਣਾ ਸੀ ਉਹ ਜਲਾਦ ਨੇ।
ਉਹ ਖਾ ਜਾਣਾ ਸੀਗਾ।
ਜੇ ਭਾਈ ਦਿਲਾਵਰ ਸਿੰਘ ਆਪਣੇ ਲੱਕ ਨਾਲ ਬੰਬ ਬੰਨ ਕੇ ਉਹਨੂੰ ਨਾ ਚਿਥੜੇ ਚਿਥੜੇ ਕਰਦਾ, ਉਹ ਰਾਖਸ਼ ਸਾਨੂੰ ਖਾ ਗਿਆ ਸੀ।
ਇੱਥੇ ਕੋਈ ਕੋਈ ਨਾ ਦਿਸਣਾ ਹੈਗਾ, ਕੋਈ ਦਿਸਣਾ ਨਾ ਹੈਗਾ ਇੱਥੇ।
ਇਸ ਮਾਂ ਦੀ ਕੁੱਖ ਤੋਂ ਉਹ ਸੂਰਮਾ ਜੰਮਿਆ ਆ, ਜਿਹਨੇ ਉਹਨੂੰ ਫਿਰ ਧੁਰ ਦੀ ਟਿਕਟ ਦਿੱਤੀ। ਉਹਨੇ ਆਖਿਆ, ਆ ਇੱਧਰ, ਇੱਧਰ ਆ, ਮੈਂ ਤੈਨੂੰ ਦੱਸਾਂ ਖਾਲਸਾ ਰੋਹ ਰੀਤਾਂ ਕੀ ਹੁੰਦੀਆਂ। ਇਹ ਉਹ ਮਾਂ ਆ ਮੇਰੀ। ਸਤਿਗੁਰੂ ਕਲਗੀਧਰ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣੇ, ਮਾਤਾ ਸਾਡੇ ਸਿਰਾਂ ਉੱਤੇ ਹੱਥ ਰੱਖੇ। ਅਸੀਂ ਸਾਰੇ ਉਹਦੇ ਪੁੱਤ ਵਾਂਗੂ ਤੇ ਨਹੀਂ ਹੋ ਸਕਦੇ, ਪਰ ਫਿਰ ਵੀ ਸਾਨੂੰ ਇੰਨਾ ਆਸ਼ੀਰਵਾਦ ਦੇਵੇ ਕਿ ਅਸੀਂ ਥੋੜਾ ਜਿਹਾ ਉਸ ਰਾਹ ਦੇ ਉੱਤੇ ਤੁਰ ਸਕੀਏ।
ਪੋਤੀਆਂ ਪੋਤ ਆ, ਸਾਰੇ ਪੁੱਤਰ ਹੀ ਆ ਮਾਤਾ ਦੇ।
ਮਾਤਾ ਦੇ ਪੁੱਤ ਨੇ ਤੇ ਐਂਡ ਕਰਾਤਾ ਨਾ, ਉਹ ਹੋ ਨਹੀਂ ਸਕਦਾ।